ਹੁਸ਼ਿਆਰਪੁਰ ਵਿੱਚ 5 ਸਾਲਾ ਬੱਚੇ ਦੀ ਬੇਰਹਿਮੀ ਨਾਲ ਕੀਤੀ ਹੱਤਿਆ ਦੇ ਰੋਸ ਵਜੋਂ ਅਤੇ ਦੋਸ਼ੀਆਂ ਨੂੰ ਸਖਤ ਸਜ਼ਾ ਦੀ ਮੰਗ ਕਰਦੇ ਹੋਏ ਬੜਾ ਪਿੰਡ ਤੇ ਸਮੂਹ ਪਿੰਡ ਵਾਸੀਆਂ ਵੱਲੋਂ ਗram ਪੰਚਾਇਤ ਵੱਲੋਂ ਰੋਸ ਮਾਰਚ ਕੱਢਿਆ ਗਿਆ ਅਤੇ ਪ੍ਰਵਾਸੀ ਪੰਜਾਬ ਬਚਾਓ ਪੰਜਾਬ ਬਚਾਓ ਦਾ ਨਾਅਰਾ ਵੀ ਦਿੱਤਾ ਗਿਆ ਇਸ ਮੌਕੇ ਪਿੰਡ ਵਾਸੀਆਂ ਨੇ ਕਿਹਾ ਕਿ ਪੰਚਾਇਤ ਨੂੰ ਪਿੰਡ ਵਾਸੀਆਂ ਵੱਲੋਂ ਇੱਕ ਮੰਗ ਪੱਤਰ ਦਿੱਤਾ ਗਿਆ ਸੀ ਅਤੇ ਨਵੇਂ ਆਏ ਪ੍ਰਵਾਸੀਆਂ ਦਾ ਕੋਈ ਵੀ ਆਧਾਰ ਕਾਰਡ ਵੋਟਰ ਕਾਰਡ ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਸ਼ਨਾਖਤ ਕਾਰਡ ਨਾ ਬਣਾਉਣ ਲਈ ਮਤਾ ਪਾਉਣ ਲਈ ਕਿਹਾ ਗਿਆ ਸੀ ਇਸ ਤੋਂ ਇਲਾਵਾ ਜਿਹੜੇ ਵੀ ਪ੍ਰਵਾਸੀ ਇੱਥੇ ਕਿਰਾਏ ਤੇ ਜਾਂ ਬਿਨਾ ਵੈਰੀਫਿਕੇਸ਼ਨ ਤੇ ਰਹਿ ਰਹੇ ਹਨ ਉਹਨਾਂ ਨੂੰ ਪਿੰਡ ਵਿੱਚੋਂ ਕੱਢਣ ਦੀ ਪੀਲ ਕੀਤੀ ਗਈ ਨਾਲ ਹੀ ਜੋ ਲੰਬੇ ਸਮੇਂ ਤੋਂ ਪ੍ਰਵਾਸੀ ਇੱਥੇ ਰਹਿ ਰਹੇ ਹਨ ਉਹਨਾਂ ਦੀ ਆਈਡੀ ਪ੍ਰੂਫ ਅਤੇ ਜਿਨ੍ਹਾਂ ਦੇ ਕਿਰਾਏ ਤੇ ਰਹਿ ਰਹੇ ਹਨ ਉਸ ਮਕਾਨ ਮਾਲਕ ਦੀ ਗਾਰੰਟੀ ਲੈਣ ਦੀ ਮੰਗ ਵੀ ਕੀਤੀ ਗਈ ਹੈ ਹੋਰ ਕੀ ਕੁਝ ਕਿਹਾ ਨੌਜਵਾਨਾ ਨੇ ਲੋ ਤੁਸੀਂ ਵੀ ਸੁਣੋ ਹੁਸ਼ਿਆਰਪੁਰ ਦੇ ਵਿੱਚ 5 ਸਾਲਾਂ ਹਰਵੀਰ ਦੇ ਨਾਲ ਵਾਪਰੀ ਘਟਨਾ ਤੋਂ ਬਾਅਦ ਪੂਰੇ ਸੂਬੇ ਦੇ ਵਿੱਚ ਰੋਸ ਪਾਇਆ ਜਾ ਰਿਹਾ ਤੇ ਹੁਣ ਤਸਵੀਰਾਂ ਦੇ ਨਾਲ ਗੁਰਾਇਦੇ ਬڑا ਪਿੰਡ ਤੋਂ ਸਾਂਝਿਆ ਕਰ ਰਹੇ ਆ ਜਿੱਥੇ ਤੁਸੀਂ ਦੇਖ ਸਕਦੇ ਹੋ ਰੋਜ਼ ਮਾਰਚ ਜਿਹੜਾ ਕੱਢਿਆ ਜਾ ਰਿਹਾ ਨਾਲ ਹੀ ਬਿਨਾ ਪਹਛਾਨ ਪੱਤਰ ਵਾਲੇ ਪ੍ਰਵਾਸੀ ਭਜਾਓ ਪੰਜਾਬ ਬਚਾਓ ਦਾ ਜਿਹੜਾ ਨਾਰਾ ਵੀ ਦਿੱਤਾ ਜਾ ਰਿਹਾ ਸਮੂਹ ਗ੍ਰਾਮ ਪੰਚਾਇਤ ਨਗਰ ਨਿਵਾਸੀਆਂ ਵੱਲੋਂ ਇੱਕ ਮਤਾ ਵੀ ਪਾ ਦਿੱਤਾ ਗਿਆ ਜਿਹਦੇ ਵਿੱਚ ਸਾਫ਼ ਤੌਰ ਤੇ ਲਿਖਿਆ ਗਿਆ ਕਿ ਕਿਸੇ ਵੀ ਪ੍ਰਵਾਸੀ ਦੇ ਕੋਈ ਪਹਛਾਨ ਪੱਤਰ ਬਣਾਉਣ ਦੇ ਵਿੱਚ ਸਹਿਯੋਗ ਨਹੀਂ ਕੀਤਾ ਜਾਊਗਾ ਹੁਣ ਤੇ ਇਹਨਾਂ ਜਿਹੜਾ ਹੁਣ ਬਿਨਾ ਆਈਡੀ ਪ੍ਰੂਫ ਤੋਂ ਇਥੋਂ ਜਿਹੜੇ ਰਹਦੇ ਆ ਉਹਨਾਂ ਨੂੰ ਇਥੋਂ ਪਿੰਡੋਂ ਕੱਢਿਆ ਜਾਊਗਾ ਤੁਸੀਂ ਦੇਖ ਸਕਦੇ ਹੋ ਨੌਜਵਾਨ ಗ್ರಾಮ ਪੰਚਾਇਤ ਜਿਹੜੇ ਆ ਅੱਜ ਬੜਾ ਪਿੰਡ ਦੇ ਵਿੱਚ ਇਹ ਮਾਰਚ ਕੱਢ ਰਹੇ ਆ ਸ਼ਰਤਾਂ ਵੀ ਜਿਹੜੀਆਂ ਦੱਸਿਆ ਜਾ ਰਹੇ ਆ ਚਰਾਹਿਆਂ ਦੇ ਵਿੱਚ ਖੜਕੇ ਇਕ ਤਰ੍ਹਾਂ ਮਗਸਟਾਂ ਦਾ ਜਿਹੜਾ ਸ਼ੁਰੂ ਹੋ ਕੇ ਰਾਜਬਾਦ ਵੀ ਆ ਗਏ ਨੇ ਪ੍ਰਵਾਸੀ ਪਿਆਰ ਜਿਹੜਾ ਅੱਜ ਰੂਸ ਮਾਰਚ ਕੱਢ ਰਹੇ ਤੁਸੀਂ ਕਿਉਂਕਿ ਬੜੇ ਮੰਦ ਪਾ ਕੇ ਕੱਟ ਰਹੇ ਜਿਹੜੇ ਹੁਸ਼ਿਆਰਪੁਰ ਦੇ ਵਿੱਚ ਵਾਪਰੀ ਹੈ ਸਾਰੇ ਦੇ ਹਿਰਦੇ ਬਲੁੰਦਰੇ ਗਏ ਉਸ ਤੋਂ ਬਾਅਦ ਮਹਿੰਮ ਸ਼ੁਰੂ ਹੋਈ ਹੈ ਪਿੰਡਾਂ ਦੇ ਵਿੱਚ ਸ਼ਹਿਰਾਂ ਦੇ ਵਿੱਚ ਅੱਜ ਤੁਸੀਂ ਵੀ ਅੱਜ ਰੂਸ ਮਾਰਚ ਕਰ ਰਹੇ ਆ ਤਾਂ ਕੁਝ ਹਦਾਇਤਾਂ ਆ ਪੰਚਾਇਤ ਵੱਲੋਂ ਮਤਾ ਵੀ ਪਾਇਆ ਗਿਆ ਕੀ ਕੁਝ ਹੈ ਇਹਦਾ ਭਾਜੀ ਇਹ ਹਦਾਇਤਾਂ ਇਦਾਂ ਜੀ ਕਿ ਜਿਹੜਾ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ 5 ਸਾਲ ਦੇ ਬੱਚੇ ਦਾ ਹੁਸ਼ਿਆਰਪੁਰ ਦੇ ਵਿੱਚ ਬੜੀ ਬੇਰਹਿਮੀ ਦੇ ਨਾਲ ਉਹਦਾ ਗਲਤ ਕੰਮ ਕਰਕੇ ਉਹਨੂੰ ਮਾਰ ਦਿੱਤਾ ਗਿਆ ਆ ਉਸ ਰੋਸ ਮਾਰਚ ਦੇ ਵਿੱਚ ਅਸੀਂ ਆਪਣੀ ਪੰਚਾਇਤ ਨੂੰ ਇੱਕ ਮਤਾ ਪਾ ਕੇ ਦਿੱਤਾ ਸੀ ਐਪਲੀਕੇਸ਼ਨ ਦਿੱਤੀ ਸੀ ਤਾਂ ਪੰਚਾਇਤ ਸਾਡੀ ਨੇ ਅਸੀਂ ਬੜੇ ਮਾਣ ਦੇ ਨਾਲ ਇਹ ਮਹਿਸੂਸ ਕਰਕੇ ਕਹਿ ਸਕਦੇ ਹਾਂ ਕਿ ਸਾਡੀ ಗ್ರಾಮ ਪੰਚਾਇਤ ਨੇ ਸਾਨੂੰ 1 ਮਿੰਟ ਤੋਂ ਪਹਿਲਾਂ ਉਸ ਮਤੇ ਦੇ ਉੱਤੇ ਸਾਈਨ ਕੀਤੇ ਤੇ ਜਿੰਨੇ ਵੀ ਸਮੂਹ ਨਗਰ ਨਿਵਾਸੀ ਆ ਉਹਨਾਂ ਨੇ ਵੀ ਇਸ ਚੀਜ਼ ਨੂੰ ਹਲਕੇ ਦੇ ਵਿੱਚ ਨਾਂ ਲੈਂਦੇ ਹੋਏ ਸਾਡਾ ਸਾਥ ਦਿੱਤਾ ਤੇ ਅਸੀਂ ਉਹ ਜਿਹੜੀਆਂ ਸ਼ਰਤਾਂ ਆ ਉਹ ਤੁਹਾਨੂੰ ਇਹ ਮਾਈਕ ਦੇ ਵਿੱਚ ਬੋਲ ਕੇ ਦੱਸ ਦਿੰਨੇ ਆ ਜੀ ਭਈ ਜਿੰਨੇ ਵੀ ਪ੍ਰਵਾਸੀ ਆ ਉਹਨਾਂ ਨੂੰ ਆਪਣੇ ਪੁਰਾਣੇ ਤੇ ਨਵੇਂ ਵੋਟਰ ਕਾਰਡ ਤੇ ਉਧਾਰ ਕਾਰਡ ਤੇ ਫੈਮਿਲੀ ਫੋਟੋ ਤੇ ਮੋਬਾਈਲ ਨੰਬਰ ਜਿਹੜਾ ਆ ਪੰਚਾਇਤ ਦੇ ਕੋਲ ਜਮਾ ਕਰਾਉਣੇ ਪੈਣਗੇ ਜਿਹੜਾ ਪ੍ਰਵਾਸੀ ਕਿਸੇ ਦੇ ਦੁਕਾਨ ਤੇ ਨੌਕਰੀ ਕਰਦਾ ਚਾਹੇ ਦੁਕਾਨ ਹੋਵੇ ਚਾਹੇ ਦੇ ਖੂਤੇ ਹੋਵੇ ਚਾਹੇ ਪੱਠੇ ਤੇ ਹੋਵੇ ਸੈਲਰ ਤੇ ਹੋਵੇ ਉਹਦੀ ਜਿਹੜੀ ਹਾਂ ਉਹਦੀ ਜਿਹੜੀ ਜ਼ਿੰਮੇਵਾਰੀ ਆ ਉਹਦੇ ਮਾਲਕ ਨੂੰ ਲੈਣੀ ਪਊਗੀ ਤੇ ਉਹਦੇ ਮਾਲਕ ਦਾ ਜਿਹੜਾ ਆਧਾਰ ਕਾਰਡ ਆ ਉਹ ਨਾਲ ਲੱਗੂਗਾ ਪ੍ਰਵਾਸੀਆਂ ਨੂੰ ਇੱਕ ਤਸਦੀਕ ਫਾਰਮ ਪੰਚਾਇਤ ਵੱਲੋਂ ਆਰਡਰ ਕੀਤਾ ਜਾਊਗਾ ਜਿਹੜਾ ਕਿ ਉਹ ਪਿੰਡ ਦੀਆਂ ਸਾਰੀਆਂ ਦੁਕਾਨਾਂ ਤੋਂ ਪ੍ਰਾਪਤ ਕਰ ਸਕਦਾ ਆ ਤੇ ਉਹ ਫਾਰਮ ਜਿਹੜਾ ਆ ਉਹ ਤੁਹਾਨੂੰ ਦਿਖਾ ਲ ਦਿੰਨੇ ਆ ਅਸੀਂ ਉਹ ਆ ਫਾਰਮ ਹੋਊਗਾ ਜੀ ਇਹ ਫਾਰਮ ਭਰ ਕੇ ਤੇ ਨਾਲ ਆਪਣੇ ਆਧਾਰ ਕਾਰਡ ਦੀਆਂ ਵੋਟਰ ਗਾਈਡੀਆਂ ਫੋਟੋਆਂ ਲਾ ਕੇ ਤੁਹਾਨੂੰ ਉਹ ਜਿਹੜੇ ਪੰਚਾਇਤ ਕੋਲ ਜਮਾ ਕਰਾਉਣੇ ਪੈਣਗੇ ਇਹਨਾਂ ਦਾ ਅਸੀਂ ਤੁਹਾਨੂੰ ਟਾਈਮ ਦੇਵਾਂਗੇ ਜੀ 15 ਦਿਨ ਦੇ ਵਿੱਚ ਵਿੱਚ ਆਪਣੇ ਸਾਰੇ ਜਿਹੜੇ ਪੇਪਰ ਆ ਉਹ ਇਕੱਠੇ ਕਰ ਲੈ ਜਾਣਗੇ ਤੇ ਗੁਰਦੁਆਰੇ ਦੇ ਵਿੱਚ ਲੋਸਮੈਂਟਾਂ ਕਰਾ ਕੇ ਤਰੀਕਾ ਦੱਸ ਦਿੱਤੀ ਜਾਊਗੀ ਕਿ ਇਸ ਤਰੀਕ ਨੂੰ ਪੂਰਾ ਇਸ ਗੁਰਦੁਆਰੇ ਜਾਂ ਕਿਸੇ ਸਕੂਲ ਦੇ ਵਿੱਚ ਪੰਚਾਇਤ ਬੈਠੂਗੀ ਤੇ ਉੱਥੇ ਆ ਕੇ ਜਿੰਨੇ ਵੀ ਪ੍ਰਵਾਸੀ ਆ ਆਪਣੇ ਜਿਹੜੇ ਫਾਰਮ ਆ ਉਹ ਜਮਾ ਕਰਾਉਣਗੇ ਜਿਹੜਾ ਪ੍ਰਵਾਸੀ ਕਿਸੇ ਦੇ ਮਕਾਨ ਦੇ ਵਿੱਚ ਰਹਿੰਦਾ ਆ ਉਸ ਮਕਾਨ ਮਾਲਕ ਨੂੰ ਜ਼ਿੰਮੇਵਾਰੀ ਲੈਣੀ ਪਵੇਗੀ ਕਿ ਜੇ ਕੱਲ ਨੂੰ ਕੋਈ ਇਹ ਪ੍ਰਵਾਸੀ ਵਾਰਦਾਤ ਕਰਦਾ ਆ ਤਾਂ ਉਹਦਾ ਜ਼ਿੰਮੇਵਾਰ ਮਕਾਨ ਮਾਲਕ ਹੋਊਗਾ ਤੇ ਉਸ ਪ੍ਰਵਾਸੀ ਦੇ ਆਧਾਰ ਕਾਰਡਾਂ ਦੇ ਨਾਲ ਉਸ ਮਕਾਨ ਮਾਲਕ ਦਾ ਆਧਾਰ ਕਾਰਡ ਤੇ ਵੋਟਰ ਕਾਰਡ ਵੀ ਜਿਹੜਾ ਨਾਲ ਨੱਥਿਆ ਜਾਊਗਾ ਤੇ ਇੱਕ ਮਤਾ ਹੋਰ ਸੀਗਾ ਜੀ ਜਿਹੜਾ ਸਾਡੇ ਪਿੰਡ ਦੇ ਵਿੱਚ ਅੱਜ ਤੋਂ ਬਾਅਦ ਕਿਸੇ ਵੀ ਪ੍ਰਵਾਸੀ ਦਾ ਨਾਂ ਆਧਾਰ ਕਾਰਡ ਬਣਾਇਆ ਜਾਊਗਾ ਨਾ ਕਿਸੇ ਪ੍ਰਵਾਸੀ ਦਾ ਵੋਟਰ ਕਾਰਡ ਬਣਾਇਆ ਜਾਊਗਾ ਸਾਰੇ ਪ੍ਰਵਾਸੀਆਂ ਨੂੰ ਜਿੰਨੇ ਵੀ ਆ ਇੱਥੇ ਆ ਉਹਨਾਂ ਦੀ ਕੋਈ ਵੀ ਇੱਥੇ ਦੀ شناخت ਨਹੀਂ ਕਰੂਗਾ ਪਿੰਡ ਦਾ ਚਾਹੇ ਕੋਈ ਮੋਤਵਾਰ ਹੋਵੇ ਚਾਹੇ ਕੋਈ ਪੰਚਾਇਤ ਮੈਂਬਰ ਹੋਵੇ ਉਹਨਾਂ ਦੀ شناخت ਕਰੂਗਾ ਤਾਂ ਉਹਦੇ ਉੱਤੇ ਜਿਹੜੇ ਪਿੰਡ ਦੇ ਸਮੂਹ ਨਗਰ ਨਿਵਾਸੀ ਦੇ ਪੰਚਾਇਤ ਜਿਹੜੀ ਆ ਕਾਰਵਾਈ ਪਾਊਗੀ ਉਹਨਾਂ ਨੂੰ ਕੋਈ ਮਸਲਾ ਹੋਵੇ ਪੰਚਾਇਤ ਉਹਨਾਂ ਦੇ ਮਸਲੇ ਦੇ ਵਿੱਚ ਨਹੀਂ ਜਾਊਗੀ ਪੰਚਾਇਤ ਨੇ ਸਹਿਮਤੀ ਦਿੱਤੀ ਪੰਚਾਇਤ ਨੇ ਬਿਲਕੁਲ ਸੇਮ ਜਿਹੀ ਦਿੱਤੀ ਹੋਈ ਆ ਉਹ ਫਾਰਮ ਤੁਹਾਨੂੰ ਅਸੀਂ ਦਿਖਾ ਲ ਦਿੰਨੇ ਆ ਹਾਂ ਨਹੀਂ ਨਹੀਂ ਇੱਕ ਹੋਰ ਹੋਣਾ ਆ ਦੇਖੋ ਯੋ ਕਿ ਪੰਚਾਇਤ ਨੇ ਸਾਡੇ ਸਹਿਮਤੀ ਦਿੱਤੇ ਮਤਾ ਪਾਇਆ ਪੰਚਾਇਤ ਨੇ ਹਾਂਜੀ ਹਾਂਜੀ ਆ ਅਸੀਂ ਤੁਹਾਨੂੰ ਦਿਖਾਲ ਸਕਦੇ ਆ ਆਫੜਿਓ ਕਿ ਆ ਮਤਾ ਅਸੀਂ ਪਾ ਕੇ ਪੰਚਾਇਤ ਨੂੰ ਦਿੱਤਾ ਸੀ ਇਹਦੇ ਉੱਤੇ ਸਾਰੀਆਂ ਸ਼ਰਤਾਂ ਲਿਖੀਆਂ ਹੋਈਆਂ ਆ ਇਹ ਜਿਹੜਾ ਆ ਪੂਰੀ ਪੰਚਾਇਤ ਨੇ ਆਪਣੇ ਸਾਈਨ ਕਰ ਦਿੱਤੇ ਆ ਮੋਹਰਾਂ ਲਾ ਕੇ ਕੀਤੇ ਆ ਪਿੰਡ ਦੇ ਲੰਬੜਦਾਰ ਜੀ ਹੋਣਾ ਨੇ ਸਾਰਿਆਂ ਨੇ ਮੋਹਰਾਂ ਲਾ ਕੇ ਕੀਤੀ ਆ ਪੂਰੀ ਸਹਿਮਤੀ ਮਿਲੀ ਆ ਤੇ ಗ್ರಾಮ ਪੰਚਾਇਤ ਸਾਡੇ ਨਾਲ ਬਿਲਕੁਲ ਹੋ ਕੇ ਤਰੀ ਆ ਸਮੂਹ ਨਗਨਵਾਸੀ ਤੁਰੇ ਆ ਤੁਸੀਂ ਦੇਖ ਸਕਦੇ ਆ ਕਿ ਇਹਦੇ ਉੱਤੇ ਜਿਹੜੇ ਆਮ ਨਾਗਰਿਕ ਐ ਇਸ ਪਿੰਡ ਦੇ ਜਿਹੜੇ ਰਹਿਣ ਵਾਲੇ ਆ ਉਹਨਾਂ ਨੇ ਵੀ ਵੱਧ ਤੋਂ ਵੱਧ ਚੜ੍ਹ ਕੇ ਇਹਨਾਂ ਦੇ ਉੱਤੇ ਸਾਈਨ ਕੀਤੇ ਆ ਤਾਂ ਕਿ ਜਿਹੜਾ ਇਹ ਕ੍ਰਾਈਮ ਹੋ ਰਿਹਾ ਆ ਆਪਰਵਾਸੀਆਂ ਵੱਲੋਂ ਇਹਨਾਂ ਨੂੰ ਨਕ ਨਥੇਲ ਪਾਈ ਜਾਵੇ ਅੱਛਾ ਇਹ ਮਾਰਚ ਨਿਕਲਦੇ ਆ ਕੋਈ ਵੀ ਗਾਂਢ ਹੁੰਦਾ ਆ ਉਸ ਤੋਂ ਬਾਅਦ ਕੈਂਡਲ ਮਾਰਚ ਆ ਇਹ ਇੱਕ ਰਿਵਾਜ ਵੀ ਕਹਿ ਦਈਏ ਜਾਂ ਇੱਕ ਸ਼ੋਸ਼ੇ ਬਾਜੀ ਵੀ ਆਪਾਂ ਇਹਨੂੰ ਕਹਿ ਸਕਦੇ ਆ ਇਹ ਸ਼ੁਰੂ ਹੋ ਜਾਂਦਾ ਸਿਰਫ ਸ਼ਕਤੀ ਪ੍ਰਦਰਸ਼ਨ ਨੂੰ ਕਹਿ ਦਈਏ ਉਹ ਉਹਨਾਂ ਕੇ ਚਾਰ ਰਹਿੰਦਾ ਹੈ ਕੈਂਡਲ ਮਾਰਚ ਕੱਢ ਲਿਆ ਮੁੜ ਕੇ ਫਿਰ ਉਹੀ ਹਾਲਾਤ ਉਹੀ ਸਭ ਕੁਝ ਹੋ ਜਾਂਦਾ ਹੈ ਕਿਤੇ ਇਹ ਵੀ ਅੱਜ ਕਰਕੇ ਮੁੜ ਕੇ ਠੰਡੇ ਵਸਤੇ ਜਦੋਂ ਪੈਜੂਗਾ ਕੰਮ ਭਾਜੀ ਜਦੋਂ ਅਸੀਂ ਹੁਣ ਸ਼ੁਰੂਆਤ ਵੀ ਕੀਤੀ ਹੈ ਉੱਥੇ ਮਾਈਕ ਦੇ ਵਿੱਚ ਇਹ ਵੀ ਬੋਲਿਆ ਗਿਆ ਹੈ ਕਿ ਜਦੋਂ ਅਸੀਂ ਇਹ ਨਾ ਪਿੰਡ ਦੇ ਵਿੱਚ ਲੋਕਾਂ ਤੋਂ ਸਾਈਨ ਕਰਾਉਂਦੇ ਸੀ ਸਾਨੂੰ ਇਹ ਸੁਣਨ ਦੇ ਵਿੱਚ ਉਸਨੂੰ ਪੁੱਛੇ ਜਾਂਦੇ ਸੀ ਕਿ ਕੀ ਕੱਲਾ ਮਾਰਚ ਕੱਢ ਕੇ ਹਟ ਜਾਓਗੇ ਤੁਸੀਂ ਅਸੀਂ ਇਹ ਕੱਲਾ ਮਾਰਚ ਕੱਢ ਕੇ ਨਹੀਂ ਹਟਾਂਗੇ ਅਸੀਂ ਬੜੇ ਧੰਨਵਾਦੀ ਆ ਇਸ ਪਿੰਡ ਦੇ ਜਿਨ੍ਹਾਂ ਨੇ ਸਾਡਾ ਪੂਰਾ ਸਾਥ ਦਿੱਤਾ ਇਸ ਲਹਿਰ ਦੇ ਵਿੱਚ ਜੇ ਤਾਂ ਕੋਈ ਵੀ ਪ੍ਰਵਾਸੀ ਸਾਡੇ ਪੰਚਾਇਤ ਦੇ ਜਾਂ ਸਾਡੇ ਕਹਣ ਤੇ ਆਪਣੀ ਸ਼ਨਾਖਤੀ ਕਾਰਡ ਪੂਰੀ ਸ਼ਨਾਖਤ ਕਰਾਊਗਾ ਤਾਂ ਉਹ ਇਸ ਪਿੰਡ ਚ ਰਹੂਗਾ ਨਹੀਂ ਤਾਂ ਉਹਨੂੰ ਪਿੰਡ ਦੇ ਵਿੱਚੋਂ ਕੱਢ ਦਿੱਤਾ ਜਾਊਗਾ ਤੇ ਦੂਜੀ ਗੱਲ ਆ ਜਿਹੜਾ ਪ੍ਰਵਾਸੀ ਏਸੀ ਨੂੰ ਹਲਕੇ ਦੇ ਵਿੱਚ ਲਊਗਾ ਬੜੀ ਲੰਬੀ ਲੜਾਈ ਆ ਲੜਾਂਗੇ ਜਿਹੜਾ ਹਲਕੇ ਚ ਲਊਗਾ ਉਹਨੂੰ ਛਿੱਤਰ ਮਾਰ ਕੇ ਵੀ ਭਿਾਇਆ ਜਾਊਗਾ ਕਿਉਂਕਿ ਜੇ ਆਪਾਂ ਸੋਚ ਲਈਏ ਪਈ ਅੱਜ ਮਾਰਚ ਕੱਢ ਗਈ ਪ੍ਰਵਾਸੀ ਚੱਲ ਜਾਣੇ ਪ੍ਰਵਾਸੀ ਇਦਾਂ ਨਹੀਂ ਜਾਣੇ ਕਿਉਂਕਿ ਭਗਤ ਸਿੰਘ ਨੇ ਵੀ ਕਿਸੇ ਬੇਲੇ ਇਹ ਜੇ ਸੋਚ ਲੈਂਦਾ ਪਈ ਇਦਾਂ ਗੋਰੇ ਛੱਡ ਕੇ ਨਹੀਂ ਜਾਊਗੇ ਉਹਨੇ ਵੀ ਇਹ ਸੋਚ ਰੱਖੀ ਸੀ ਵੀ ਜੇ ਅਸੀਂ ਕੋਈ ਲਹਿਰ ਚਲਾਵਾਂਗੇ ਸ਼ੁਰੂਆਤ ਕਰਾਂਗੇ ਤਾਂ ਹੀ ਇਹ ਚੀਜ਼ ਚੱਲੂਗੀ ਜੇ ਅੱਜ ਆਪਾਂ ਸ਼ੁਰੂਆਤ ਕੀਤੀ ਐ ਇਸ ਚੀਜ਼ ਦੀ ਤਾਂ ਇਹਨੂੰ ਸਿਰੇ ਤੱਕ ਚਾੜਾਂਗੇ ਤੇ ਆਪਣੇ ਪਿੰਡ ਨੂੰ ਪੂਰਾ ਸਖਤ ਬਣਾਵਾਂਗੇ ਤੁਸੀਂ ਕਹਿ ਰਹੇ ਹੋ ਪਰ ਜਿਹੜੇ ਸਿਆਸੀ ਲੀਡਰ ਐ ਵੋਟਾਂ ਦੀ ਰਾਜਨੀਤੀ ਬੜੀ ਇੱਕ ਗੰਦਲੀ ਰਾਜਨੀਤੀ ਐ ਇਹ ਵੋਟਾਂ ਦੀ ਰਾਜਨੀਤੀ ਕਰਕੇ ਜਿਹੜੇ ਵੋਟਰ ਕਾਰਡ ਬੰਦੇ ਆ ਆਧਾਰ ਕਾਰਡ ਬੰਦੇ ਆ ਕੋਈ ਦੇਖ ਲੈਣੇ ਹੈਗੇ ਜਦੋਂ ਵੋਟ ਦੀ ਲੋਡ ਹੋਵੇ ਤਾਂ ਫਟਦਾ ਨਹੀਂ ਮੋਹਰ ਲੱਗਦੀ ਐ ਉਹਦਾ ਵੋਟਰ ਕਾਰਡ ਵੀ ਬੰਦਦਾ ਤੇ ਉਹਦਾ ਆਧਾਰ ਕਾਰਡ ਵੀ ਬੰਦਦਾ ਉਹ ਕਿੱਦਾਂ ਰੁਕੂਗੇ ਭਾਜੀ ਜਦੋਂ ਹਨਾ ਹੁਣ ਇਲੈਕਸ਼ਨ ਆਊਗੀ ਇਲੈਕਸ਼ਨ ਦੇ ਵਿੱਚ ਜਿੰਨੀਆਂ ਲਿਸਟਾਂ ਵੋਟਰ ਲਿਸਟਾਂ ਆਇਆ ਉਹ ਵੋਟਰ ਲਿਸਟਾਂ ਦੀ ਟਿਕ ਮਾਰਕ ਕੀਤੀ ਜਾਊਗੀ ਤੇ ਜਿਹੜੀਆਂ ਵੋਟਾਂ ਆ ਉਹ ਸਾਰੀਆਂ ਦੀ شناخت ਕੀਤੀ ਜਾਊਗੀ ਤੇ ਸਮੂਹ ਨਗਨਵਾਸੀ ਸਾਰਿਆਂ ਦਾ ਇਹ ਕਹਿਣਾ ਆ ਉਹ ਸਾਰੇ ਸਾਡੇ ਨਾਲ ਆ ਅਸੀਂ ਇਹ ਗੱਲ ਕਰਦੇ ਆ ਵੀ ਜਿਹੜਾ ਅੱਜ ਤੋਂ ਬਾਅਦ ਚਾਹੇ ਉਹ ਪੰਚ ਹੋਵੇ ਚਾਹੇ ਉਹ ਸਰਪੰਚ ਹੋਵੇ ਚਾਹੇ ਉਹ ਕੋਈ ਮੋਤਵਾਰ ਹੋਵੇ ਚਾਹੇ ਮੈਂ ਹੋਵਾਂ ਜਿਹੜਾ ਵੀ ਕਿਸੇ ਪ੍ਰਵਾਸੀ ਦਾ ਉਧਾਰ ਕਾਰਡ ਜਾਂ ਵੋਟਰ ਕਾਰਡ ਬਣਵਾਊਗਾ ਸਾਨੂੰ ਪਤਾ ਲੱਗਦਾ ਆ ਘਰੋਂ ਕੱਢ-ਕੱਢ ਕੇ ਛਿੱਤਰ ਫੇਰਾਂਗੇ ਉਹਦੀ ਅੱਛਾ ਸ਼ਹਿਰਾਂ ਨਾਲੋਂ ਪਿੰਡਾਂ ਦੇ ਵਿੱਚ ਜ਼ਿਆਦਾ ਲੋਡ ਪੈਂਦੀ ਆ ਖੇਤੀ ਦੇ ਲਈ ਗੱਲ ਕੀਤੀ ਜਾਵੇ ਖੂਹਾਂ ਤੇ ਆ ਸਾਡੇ ਨੌਜਵਾਨ ਜਿਹੜੇ ਉਹ ਤਾਂ ਵਿਦੇਸ਼ਾਂ ਨੂੰ ਜਾਂਦੇ ਆ ਤੇ ਪ੍ਰਵਾਸੀਆਂ ਦੇ ਸਿਰ ਤੇ ਹੀ ਚਲਦੇ ਖੂ ਹੋਗੇ ਜਾਂ ਖੇਤ ਹੋਗੇ ਬਿਲਕੁਲ ਜੀ ਭਾਜੀ ਜਿਹੜੇ ਪ੍ਰਵਾਸੀ ਆ ਜਿਹੜਾ ਕੰਮ ਆ ਹਰੇ ਕੋਈ ਕਰ ਸਕਦਾ ਕਿਉਂਕਿ ਆਪਣੇ ਲੋਕ ਵੀ ਕੋ ਕੈਨੇਡਾ ਗਿਆ ਕੋ ਡਬਈ ਗਿਆ ਕੋ ਅਮਰੀਕਾ ਗਿਆ ਸਾਰੇ ਕੰਮ ਕਰਨ ਗਏ ਆ ਪੈਸੇ ਦੇ ਲਈ ਉਹ ਆਪਣਾ ਪਰਿਵਾਰ ਇੱਥੇ ਲੈ ਕੇ ਆ ਸਕਦੇ ਆ ਆਪਣੇ ਦੇ ਤੁਸੀਂ ਖੇਤਾਂ ਦੇ ਦੇਖ ਸਕਦੇ ਆ ਕਿਸੇ ਦੀ ਪੰਜ ਪ੍ਰਵਾਸੀ ਆ ਕਿਸੇ ਦੇ ਸਾਥ ਆ ਫੈਕਟਰੀਆਂ ਦੇ ਵਿੱਚ ਕਿਸੇ ਕੋਲ 50 ਆ ਅਸੀਂ ਉਹਨਾਂ ਦਾ ਰੋਜ਼ਗਾਰ ਨਹੀਂ ਬੰਦ ਕਰਨਾ ਨਾ ਅਸੀਂ ਉਹਨਾਂ ਨੂੰ ਕਹਿੰਨੇ ਆ ਕਿਉਂਕਿ ਜਿਹੜੇ ਸਾਡੇ ਬੰਦਿਆਂ ਦੇ ਕੰਮ ਆ ਅਸੀਂ ਉਹ ਵੀ ਠੱਪ ਨਹੀਂ ਕਰਨਾ ਚਾਹੁੰਦੇ ਪਰ ਜਿਹੜੇ ਬੰਦੇ ਪ੍ਰਵਾਸੀ ਇੱਥੇ ਆਉਣਗੇ ਜਿਹੜਾ ਮਾਲਕ ਉਹਨਾਂ ਨੂੰ ਰੱਖੂਗਾ ਉਹਨੂੰ ਆਪਣਾ ਆਧਾਰ ਕਾਰਡ ਦੇ ਕੇ ਉਹਨਾਂ ਦਾ ਵੇਰਵਾ ਪਾ ਕੇ ਉਹ ਆਪਣੇ ਕੰਮ ਕਰਵਾ ਸਕਦਾ ਆ ਕਿਸੇ ਦਾ ਕੰਮ ਨਹੀਂ ਰੋਕਿਆ ਜਾਊਗਾ ਤੇ ਅੱਜ ਤੋਂ ਬਾਅਦ ਅਸੀਂ ਇਹ ਅਪੀਲ ਵੀ ਕਰਦੇ ਆਂ ਤੇ ਦੱਸਦੇ ਵੀ ਆਂ ਕਿ ਅੱਜ ਤੋਂ ਬਾਅਦ ਕਿਸੇ ਵੀ ਪ੍ਰਵਾਸੀ ਦਾ ਇੱਥੇ ਆਈਡੀ ਪ੍ਰੂਫ ਨਹੀਂ ਬਣੂਗਾ ਤੇ ਨਾਮ ਬਣ ਦਿੱਤਾ ਜਾਊਗਾ ਧੰਨਵਾਦ ਇਹ ਵੱਡੀ ਗੱਲ ਹੈ ਕਿਉਂਕਿ ਪ੍ਰੈਕਟੀਕਲ ਕਰਨ ਦੇ ਵਿੱਚ ਜਰੂਰ ਔਕੜ ਆ ਵੀ ਸਾਹਮਣੇ ਆਉਗੇ ਆ ਪਿੰਡ ਦੇ ਵਿੱਚ ਰੋਸ ਮਾਰਦੇ ਕੱਢ ਰਹੇ ਆ ਨੌਜਵਾਨ ਆ ਪੰਚਾਇਤ ਆ ਪਰ ਦੇਖਦੇ ਆ ਇਹ ਜੇਕਰ ਫੈਸਲਾ ਲਾਗੂ ਹੁੰਦਾ ਕਿਸ ਤਰੀਕੇ ਦੇ ਨਾਲ ਲਾਗੂ ਹੁੰਦਾ ਕਿਉਂਕਿ ਇੱਕ 5 ਸਾਲ ਦੇ ਹਰਵੀਰ ਦੀ ਮੌਤ ਤੋਂ ਬਾਅਦ ਜਿਹੜਾ ਹੈ ਕਾਫੀ ਰੋਸ ਹੈ ਜਿਹੜੇ ਪ੍ਰਵਾਸੀ ਵੱਲੋਂ ਇਹ ਸਾਰੀ ਜਨਰਲ ਪੰਜਾਬ ਜਿਹੜਾ ਦਿੱਤਾ ਗਿਆ ਹੈ ਤਾਂ ਨਾਲ ਇਸ ਬਾਵਾ